ਬਠਿੰਡੇ ਤੋਂ ਲੈ ਕੇ ਲੁਧਿਆਣੇ ਦਾ ਸਫ਼ਰ ਹੁਣ ਤੁਸੀਂ ਸਿਰਫ ਤੇ ਸਿਰਫ 1.5 ਘੰਟੇ ਦੇ ਵਿੱਚ ਪੂਰਾ ਕਰ ਲਿਆ ਕਰੋਗੇ ਤੇ ਇਹਦੇ ਲਈ ਨਾ ਤੁਹਾਨੂੰ ਬਰਨਾਲੇ ਵਿੱਚ ਦੀ ਜਾਣ ਦੀ ਲੋੜ ਹੈ ਤੇ ਨਾ ਮੋਗੇ ਵਿੱਚ ਦੀ ਜਾਣ ਦੀ ਲੋੜ ਹੈ। ਇਸ ਰੂਟ ਦੇ ਉੱਪਰ ਨਾ ਤਾਂ ਰਾਮਪੁਰਾ ਫੂਲ ਆਊਗਾ, ਨਾ ਬਰਨਾਲਾ, ਨਾ ਰਾਏਕੋਟ, ਨਾ ਮੁੱਲਾਂਪੁਰ ਆਊਗਾ ਤੇ ਨਾ ਹੀ ਇਸ ਰੂਟ ਦੇ ਉੱਪਰ ਗੋਨਿਆਣਾ, ਕੋਟਕਪੂਰਾ, ਬਾਘਾ ਪੁਰਾਣਾ, ਮੋਗਾ, ਜਗਰਾਉਂ ਜਾਂ ਮੁੱਲਾਂਪੁਰ ਆਊਗਾ। ਇਹ ਜਿਹੜਾ ਹੈਗਾ ਇੱਕ ਵੱਖਰਾ ਰੂਟ ਹੈ, ਇੱਕ ਵੱਡਾ ਹਾਈਵੇ ਨਿਕਲ ਰਿਹਾ ਜੀ 6 ਲਾਈਨਾਂ ਵਾਲਾ, ਜਿਹੜਾ ਕਿ ਲੁਧਿਆਣਾ ਅਜਮੇਰ ਇਕਨੋਮਿਕ ਕੋਰੀਡੋਰ ਦਾ ਹਿੱਸਾ ਹੈ। ਜਿਹੜੀ ਕੁੱਲ ਇਹ ਸੜਕ ਹੈ ਲੁਧਿਆਣਾ ਤੋਂ ਅਜਮੇਰ, ਇਹ 600 ਕਿਲੋਮੀਟਰ ਲੰਮੀ ਹੈਗੀ ਤੇ ਜੇ ਬਠਿੰਡਾ ਤੋਂ ਲੁਧਿਆਣਾ ਦੀ ਗੱਲ ਕਰੀਏ ਤਾਂ ਲਗਭਗ 125 ਕਿਲੋਮੀਟਰ ਦਾ ਇਹ ਸਟ੍ਰੈਚ ਹੈ, ਜਿਹਦਾ ਨਾਮ ਹੈਗਾ ਜੀ NH 754 754 AD। ਤੇ ਇਹ ਜਿਹੜਾ ਹੈਗਾ ਇੱਕ ਵੱਖਰਾ ਤੇ ਨਵਾਂ ਰੂਟ ਨਿਕਲ ਰਿਹਾ। ਇਹਦਾ ਨਾ ਇਹ ਮੋਗੇ ਵਾਲੇ ਹਾਈਵੇ ਦੇ ਨਾਲ ਇਹਦਾ ਕੋਈ ਲੈਣਾ ਦੇਣਾ, ਨਾ ਬਰਨਾਲੇ ਵਾਲੇ ਦੇ ਨਾਲ। ਹੁਣ ਆਪਾਂ ਨੂੰ ਐਂ ਕਹਿ ਲਓ ਕਿ ਬਠਿੰਡੇ ਤੋਂ ਲੁਧਿਆਣੇ ਨੂੰ ਸਿੱਧੀ ਨੱਕ ਦੀ ਸੇਧ ਇੱਕ ਵੱਖਰੀ ਸੜਕ ਮਿਲ ਜੂ, 6 ਲਾਈਨਾਂ ਵਾਲੀ ਸੜਕ, ਜਿਹਦੇ ਉੱਪਰ ਆਪਾਂ ਮਿੰਟੋ ਮਿੰਟ ਹੀ ਜਾ ਵੜਿਆ ਕਰਾਂਗੇ। ਤੇ ਇਹ ਜਿਹੜਾ ਰੂਟ ਹੈਗਾ, ਇਹ ਬਠਿੰਡਾ ਜ਼ਿਲ੍ਹਾ, ਬਰਨਾਲਾ ਜ਼ਿਲ੍ਹਾ ਤੇ ਲੁਧਿਆਣਾ ਜ਼ਿਲ੍ਹਾ, ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਦੀ ਹੋ ਕੇ ਲੰਘੂਗਾ। ਬਠਿੰਡਾ ਜ਼ਿਲ੍ਹਾ ਦੀ ਰਾਮਪੁਰਾ ਤਹਿਸੀਲ ਵਿੱਚੋਂ ਦੀ ਲੰਘੂਗਾ ਤੇ ਉਸ ਤੋਂ ਬਾਅਦ ਬਰਨਾਲਾ ਦੀ ਬਰਨਾਲਾ ਤੇ ਤਪਾ ਤਹਿਸੀਲ ਵਿੱਚੋਂ ਦੀ ਲੰਘੂਗਾ। ਉਸ ਤੋਂ ਬਾਅਦ ਲੁਧਿਆਣਾ ਦੀ ਰਾਏਕੋਟ ਤਹਿਸੀਲ ਵਿੱਚੋਂ ਤੇ ਲੁਧਿਆਣਾ ਵੈਸਟ ਤਹਿਸੀਲ ਦੇ ਵਿੱਚੋਂ ਲੰਘੂਗਾ। ਇਹਦੇ ਉੱਪਰ ਜਿਹੜੇ ਪਿੰਡ ਆਉਣੇ ਆ, ਉਹ ਸਕਰੀਨ ਦੇ ਉੱਪਰ ਵੀ ਚੱਲ ਰਹੇ, ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦੇਣਾ। ਜਿਹੜੀ ਇਹ ਸ਼ੁਰੂ ਹੋਣੀ ਹੈ, ਇਹ ਬਠਿੰਡਾ ਦੇ ਜਿਹੜੇ ਪਿੰਡ ਹੈ, ਭੈਣੀ ਤੋਂ ਸ਼ੁਰੂ ਹੋਣੀ ਹੈ। ਉਸ ਤੋਂ ਮੁੜ ਕੇ ਸਿਧਾਣਾ, ਹਰਨਾਮ ਸਿੰਘ ਵਾਲਾ, ਢਪਾਲੀ, ਫੂਲੇ ਵਾਲਾ, ਬੱਲੋਕੇ, ਸੰਧੂ ਕਲਾਂ, ਸਹਿਣਾ, ਬਧਾਤਾ, ਟੱਲੇਵਾਲ, ਦੀਪਗੜ੍ਹ, ਰਾਮਗੜ੍ਹ, ਬੀਹਲਾਂ, ਗਹਿਲ, ਨਰੈਣਗੜ੍ਹ, ਸੋਹੀਆਂ, ਛੀਨੀਵਾਲ ਖੁਰਦ, ਸੱਦੋਵਾਲ, ਗਾਗੇਵਾਲ, ਚੱਕ ਭਾਈਕਾ, ਨਾਥੋਵਾਲ, ਜਲਾਲਦੀਵਾਲ, ਰਾਏਕੋਟ, ਰੂਪਾ ਪੱਤੀ, ਬੁਰਜ ਹਰੀ ਸਿੰਘ ਵਾਲਾ, ਨੂਰਪੁਰ, ਬੁਰਜ ਲਿੱਤਾਂ, ਹਲਵਾਰਾ, ਕੈਲੇ, ਲੀਲ, ਟੂਸਾ, ਸ਼ਾਹਪੁਰ, ਸਰਾਭਾ, ਗੁੱਜਰਵਾਲ, ਚਮੁੰਡਾ ਤੇ ਬੱਲੋਵਾਲ ਤੇ ਨਾਰੰਗਵਾਲ। ਇਹ ਜਿਹੜੇ ਹੈਗੇ ਆ 36 ਪਿੰਡ ਜਿਹੜੇ ਹੈਗੇ ਆ ਇਸ ਰੋਡ ਦੇ ਉੱਪਰ ਆਉਣੇ ਹੈਗੇ। ਤੇ ਇਹਦੇ ਵਿੱਚ ਤੁਸੀਂ ਐਂ ਲਗਾ ਕੇ ਚੱਲੋ ਕਿ ਕੋਈ ਵੀ ਸ਼ਹਿਰ ਨਹੀਂ ਆਊਗਾ। ਇਹ ਸ਼ਹਿਰ ਜਿੰਨੇ ਵੀ ਹੈਗੇ ਆ ਸ਼ਹਿਰ, ਇਹ ਸਾਰੇ ਬਾਈਪਾਸ ਹੋਣਗੇ, ਨਾ ਬਰਨਾਲਾ ਨਾ ਮੋਗਾ, ਸਾਰਾ ਇਹ ਕੱਟਿਆ ਜਾਣਾ ਹੈਗਾ ਤੇ ਇਹ ਵੱਖਰਾ ਰੂਟ ਹੈਗਾ। ਤੇ ਇਹ ਜਿਹੜੀ ਸੜਕ ਹੈ, ਜਿਹੜੀ ਬਠਿੰਡੇ ਤੋਂ ਸ਼ੁਰੂ ਹੋਣੀ ਹੈ, ਤੁਸੀਂ ਆਖੋਗੇ ਕਿ ਭੈਣੀ ਪਿੰਡ ਤੋਂ ਕਿਵੇਂ ਸ਼ੁਰੂ ਹੋ? ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜਾ ਅਜਮੇਰ ਵਾਲਾ ਹਾਈਵੇ ਆ, ਉਹ ਬਠਿੰਡਾ ਤੋਂ ਲੁਧਿਆਣਾ ਨੂੰ ਬਾਈਪਾਸ ਨਿਕਲਣਾ। ਬਠਿੰਡਾ ਦੇ ਵਿੱਚੋਂ ਇਹ ਕੀ ਕਰਨਾ, ਜਦੋਂ ਬਠਿੰਡਾ ਤੋਂ ਆਪਾਂ ਡੱਬਵਾਲੀ ਨੂੰ ਜਾਂਦੇ ਹੈਗੇ ਤਾਂ ਵਿੱਚ ਸੰਗਤ ਮੰਡੀ ਆਉਂਦਾ, ਸੰਗਤ ਮੰਡੀ ਤੋਂ ਇਹ ਬਠਿੰਡਾ ਬਾਈਪਾਸ ਹੋ ਜਾਣਾ। ਇਹ ਸ਼ੇਰਗੜ੍ਹ, ਕੋਟ ਸ਼ਮੀਰ, ਚੱਕ ਬਖਤੂ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਜਿਹੜੀ ਬਠਿੰਡਾ ਬਰਨਾਲਾ ਹਾਈਵੇ ਆ, ਉਹਦੇ ਉੱਪਰੋਂ ਦੀ ਕੱਟ ਕੇ ਲੰਘੂਗਾ। ਭੁੱਚੋ ਟੋਲ ਪਲਾਜ਼ਾ, ਉਸ ਤੋਂ 2 ਕਿਲੋਮੀਟਰ ਅੱਗੇ ਨੂੰ ਆ ਕੇ ਰਾਮਪੁਰੇ ਵਾਲੇ ਪਾਸੇ ਨੂੰ ਲਹਿਰਾ ਮੁਹੱਬਤ ਤੇ ਬੇਗਾ ਲਹਿਰਾ, ਇਹਨਾਂ ਦੇ ਵਿਚਾਲੋਂ ਦੀ ਕੱਟ ਕੇ ਇਹ ਭੈਣੀ ਪਿੰਡ ਪਹੁੰਚੂਗਾ। ਭੈਣੀ ਪਿੰਡ ਤੋਂ ਜਿਹੜੀ ਇਹ ਸਿੱਧੀ ਸੜਕ ਹੈ, ਇੱਕ ਤਾਂ ਲੁਧਿਆਣੇ ਨੂੰ ਜਾਊਗੀ, ਇੱਕ ਵੱਖਰਾ ਹਾਈਵੇ ਅੰਮ੍ਰਿਤਸਰ ਨੂੰ ਨਿਕਲ ਰਿਹਾ, ਜਿਹੜਾ ਕਿ ਮੋਗਾ ਬਾਈਪਾਸ ਹੁੰਦਾ ਹੋਇਆ ਕਪੂਰਥਲਾ ਜ਼ਿਲ੍ਹਾ ਦੇ ਪਿੰਡ ਤਲਵੰਡੀ ਚੌਧਰੀਆਂ ਤੇ ਜਾਊਗਾ ਤੇ ਜਿੱਥੋਂ ਤੁਸੀਂ ਜਲੰਧਰ ਨੂੰ ਵੀ ਜਾ ਸਕੋਗੇ ਤੇ ਜਿੱਥੋਂ ਤੁਸੀਂ ਅੰਮ੍ਰਿਤਸਰ ਨੂੰ ਵੀ ਜਾ ਸਕੋਗੇ। ਤੇ ਪਰ ਭੈਣੀ ਪਿੰਡ ਤੋਂ ਇਹ ਜਿਹੜੀ ਸੜਕ ਹੈ ਅਜਮੇਰ ਐਕਸਪ੍ਰੈਸ, ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਲੁਧਿਆਣਾ ਬਠਿੰਡਾ ਗ੍ਰੀਨਫੀਲਡ ਹਾਈਵੇ, ਇਹ ਲੁਧਿਆਣੇ ਵੱਲ ਨੂੰ ਮੁੜ ਜਾਊਗੀ ਭੈਣੀ ਤੋਂ ਜਿਹੜੇ ਇਹ ਪਿੰਡਾਂ ਵਿੱਚ ਦੀ ਹੁੰਦੀ ਹੋਈ। ਤਾਂ ਲੁਧਿਆਣਾ ਜਿੱਥੇ ਬੱਲੋਵਾਲ ਪਿੰਡ ਇਹ ਪਹੁੰਚੂਗੀ, ਉੱਥੇ ਰਿੰਗ ਰੋਡ ਬਣ ਰਹੀ ਹੈ। ਪੂਰੇ ਲੁਧਿਆਣੇ ਦੀ 50-60 ਕਿਲੋਮੀਟਰ ਲੰਮੀ ਚੌੜੀ ਰਿੰਗ ਰੋਡ ਬਣ ਰਹੀ ਹੈ। ਤਾਂ ਉਸ ਰਿੰਗ ਰੋਡ ਦੇ ਉੱਪਰ ਇਹ ਤੁਹਾਨੂੰ ਲਿਜਾ ਕੇ ਛੱਡ ਦੂਗੀ, ਜਿੱਥੋਂ ਤੁਸੀਂ ਰਿੰਗ ਰੋਡ ਦੇ ਜ਼ਰੀਏ ਲੁਧਿਆਣਾ ਤੋਂ ਕਿਸੇ ਪਾਸੇ ਨੂੰ ਨਿਕਲ ਸਕਦੇ ਹੋ, ਅੰਦਰ ਨੂੰ ਜਾਣਾ ਅੰਦਰ ਨੂੰ ਵੀ ਜਾ ਸਕੋਗੇ। ਤੇ ਉੱਥੇ ਹੀ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਨੂੰ ਹਾਈਵੇ ਜਾਂਦਾ ਹੈ, ਉਹ ਹਾਈਵੇ ਦੇ ਉੱਪਰ ਵੀ ਤੁਸੀਂ ਪਹੁੰਚੋਗੇ, ਕਿਉਂਕਿ ਉਹ ਜਿਹੜਾ ਹਾਈਵੇ ਹੈ ਉਹ ਉਸ ਤੋਂ ਤੁਸੀਂ ਅੰਮ੍ਰਿਤਸਰ ਨੂੰ ਜਾਣਾ, ਦਿੱਲੀ ਨੂੰ ਜਾਣਾ, ਕਿਸੇ ਪਾਸੇ ਨੂੰ ਜਾ ਸਕੋਗੇ। ਸੋ ਇਹ ਹੈ ਜਿਹੜੀ ਇਹ ਪੂਰੀ ਜਾਣਕਾਰੀ ਹਾਈਵੇ ਦੇ ਬਾਰੇ। ਇਹਨੂੰ ਕਹਿੰਦੇ ਆ ਕਿ ਬਠਿੰਡਾ- ਲੁਧਿਆਣਾ ਗ੍ਰੀਨਫੀਲਡ ਹਾਈਵੇ, ਇਸ 125 ਕਿਲੋਮੀਟਰ ਦੇ ਸਟ੍ਰੈਚ ਦਾ ਨਾਮ ਹੈ। ਕੁੱਲ ਇਹ ਸੜਕ ਜਿਹੜੀ ਹੈਗੀ ਹੈ 600 ਕਿਲੋਮੀਟਰ ਲੰਬੀ ਹੈਗੀ, ਜਿਹਨੂੰ ਕਿ ਲੁਧਿਆਣਾ ਅਜਮੇਰ ਇਕਨੋਮਿਕ ਕੋਰੀਡੋਰ ਕਹਿੰਦੇ ਆ। ਜਿਹੜੀ ਮੈਂ ਹਾਈਵੇ ਤੁਹਾਨੂੰ 125 ਕਿਲੋਮੀਟਰ ਦੀ ਦੱਸੀ ਹੈ, ਇਹ ਸਟ੍ਰੈਚ ਦਾ ਨਾਮ ਹੈਗਾ ਜੀ ਲੁਧਿਆਣਾ ਬਠਿੰਡਾ ਗ੍ਰੀਨਫੀਲਡ ਹਾਈਵੇ, ਜਿਹਨੂੰ ਕਿ NH 754 AD ਵੀ ਕਹਿੰਦੇ ਆ। ਵੀਡੀਓ ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ, ਤੇ ਜੇ ਤੁਹਾਨੂੰ ਲੱਗਦਾ ਕਿ ਮੈਂ ਵਧੀਆ ਵੀਡੀਓ ਬਣਾਈ ਹੈ ਤਾਂ ਵੀਰੋ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਮਿਹਰਬਾਨੀ।